Sandeep Short News ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿੰਡ ਅਕਾਲਗੜ੍ਹ ਦੀ ਪਾਣੀ ਵਾਲੀ ਟੈਂਕੀ ਉੱਤੇ ਸਲਾਨਾ ਭੰਡਾਰਾ ਕਰਵਾਇਆ ਗਿਆ, ਜਿਸ ਦੇ ਵਿੱਚ ਪਿੰਡ ਅਕਾਲਗੜ੍ਹ, ਧਕਧਾਣਾ ਤੇ ਬਾਕੀ ਪਿੰਡਾਂ ਦੇ ਸਹਿਯੋਗ ਦੇ ਨਾਲ ਟਿਊਬਵੈੱਲ ਆਪਰੇਟਰ ਮੇਜਰ ਸਿੰਘ ਦੀ ਦੇਖ ਰੇਖ ਦੇ ਵਿੱਚ ਸਲਾਨਾ ਭੰਡਾਰਾ ਕਰਵਾਇਆ ਗਿਆ, ਜਿਸ ਦੇ ਵਿੱਚ ਪੁਆਧੀ ਅਖਾੜਾ ਸੋਹਾਣਾ ਵੱਲੋਂ ਧਾਰਮਿਕ ਕਥਾ ਸੁਣਾ ਕੇ ਲੋਕਾਂ ਨੂੰ ਨਿਹਾਲ ਵੀ ਕੀਤਾ ਗਿਆ। ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਅਕਾਲਗੜ੍ਹ ਤੋਂ।
ਪਾਣੀ ਪੀਓ ਤੇ ਜੀਓ। ਵੀ ਪਾਣੀ ਇੱਕ ਬੜੀ ਕੁਦਰਤੀ ਸੋਮਾ ਹੈ, ਵੀ ਇਹ ਤੇ ਬਿਨਾਂ ਜੀ ਨਹੀਂ ਸਕਦੇ ਹੈਗੇ। ਪਰਮਾਤਮਾ ਸਭ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਵੇ। ਜਿਹੜੇ ਘਰਾਂ ਦੇ ਵਿੱਚੋਂ ਮੈਨੂੰ ਤਿਲ ਫੁੱਲ ਆਇਆ ਏ, ਜਿੱਦਾਂ ਗੁਰਮੀਤ ਸਿੰਘ ਪੁੱਤਰ ਪ੍ਰੇਮ ਸਿੰਘ, ਭੁਪਿੰਦਰ ਸਿੰਘ ਪੁੱਤਰ ਪ੍ਰੇਮ ਸਿੰਘ ਹੈ, ਇਹਨਾਂ ਦੇ ਘਰਾਂ ਵਿੱਚੋਂ ਮੈਨੂੰ ਬਹੁਤ ਜ਼ਿਆਦਾ ਦਾਨ ਆਇਆ ਏ। ਸਰਪੰਚ ਮੰਦੋ ਭਾਗ ਸਿੰਘ ਦਾ, ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਸਰਪੰਚ ਭੁਪਿੰਦਰ ਸਿੰਘ ਪਿੰਡ ਅਕਾਲਗੜ੍ਹ ਦੇ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਭੁਪਿੰਦਰ ਮੰਦੋਂ ਅਸਤਾਨਾ ਦਾ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਤੇ ਬਹਾਦਰ ਮੰਦੋਂ ਭਾਗ ਸਿੰਘ, ਉਹਨਾਂ ਨੇ ਮੇਰਾ ਸਹਿਯੋਗ ਦਿੱਤਾ ਏ। ਗੁਰਮੇਲ ਸਿੰਘ, ਉਹਨਾਂ ਨੇ ਮੇਰਾ ਸਹਿਯੋਗ ਦਿੱਤਾ ਏ। ਬਾਕੀ ਇਲਾਕਾ ਨਿਵਾਸੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ। ਮੈਂ ਕਹਿੰਦਾ ਵੀ ਐਕਣੇ ਰਲ ਮਿਲ ਕੇ ਚੱਲੀਏ, ਆਪਾਂ ਖਵਾਜੇ ਪੀਰ ਨੂੰ ਮੰਨੀਏ, ਸਾਨੂੰ ਐਨ ਵਾਹਵਾ ਪਾਣੀ ਮਿਲੇ। ਅਸੀਂ ਖਵਾਜੇ ਪੀਰ ਦਾ ਧੰਨਵਾਦ ਕਰੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ।
ਹਾਂਜੀ, ਇਹ ਸਾਡੇ ਪ੍ਰਧਾਨ ਸਾਹਿਬ ਜੀ, ਇਹ ਟੈਂਕੀ ਦੇ ਮਾਲਕ ਸਾਡੇ ਵਾਟਰ ਸਪਲਾਈ ਦੇ ਜੀ। ਇਹ ਤਿੰਨ ਪਿੰਡਾਂ ਦਾ ਪਾਣੀ ਸਪਲਾਈ ਕਰਦੇ ਜੀ। ਆਏ ਸਾਲ ਇਹ ਮੈਂ ਕਹਿੰਦਾ 10 ਸਾਲਾਂ ਤੋਂ ਇਦਾਂ ਹੀ ਜੱਗ ਚੱਲਦਾ, ਮਾੜਾ ਜਿਹਾ ਦਿਖਾ। ਪੁਆਧੀ ਅਖਾੜਾ ਲੱਗਣਾ ਜੀ, ਜਿਹੜਾ ਬਹੁਤ ਪੁਰਾਣਾ ਇਤਿਹਾਸ ਦੱਸ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਗੁੰਨੋ ਮਾਜਰਾ ਤੋਂ। ਅੱਜ ਅਕਾਲਗੜ੍ਹ ਪ੍ਰੋਗਰਾਮ ਜੋ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ, ਉੱਥੇ ਸਾਨੂੰ ਬੁਲਾਇਆ ਗਿਆ ਹੈ ਤੇ ਇਹਨਾਂ ਨੇ ਸਾਡਾ ਸਨਮਾਨ ਕਰਿਆ ਹੈ। ਬਹੁਤ ਵਧੀਆ ਲੰਗਰ ਵੀ ਇੱਥੇ ਚੱਲ ਰਿਹਾ ਹੈ। ਪਿੰਡ ਵੱਲੋਂ ਬਹੁਤ ਸਹਿਯੋਗ ਮਿਲਿਆ ਤੇ ਕਈ ਪੰਚਾਇਤਾਂ, ਦੇਖੋ ਮੇਜਰ ਜੀ ਜਿਹੜੇ ਪ੍ਰਧਾਨ ਇੱਥੇ ਟੈਂਕੀ ਦੇ, ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਤੇ ਪੁਆਧੀ ਅਖਾੜਾ ਲਗਾਇਆ ਗਿਆ ਹੈ ਤੇ ਪੰਚਾਇਤਾਂ ਦਾ ਵੀ ਮਾਨ ਸਨਮਾਨ ਕਰਿਆ ਗਿਆ ਹੈ। ਧੰਨਵਾਦ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਮੈਂ ਧਗਧਾਣੇ ਪਿੰਡ ਤੋਂ ਸਰਪੰਚ ਮੇਜਰ ਜੀ ਦਾ ਬਹੁਤ ਧੰਨਵਾਦ ਕਰਦਾ, ਜੋ ਕਿ ਹਰੇਕ ਸਾਲ ਸਾਲਾਨਾ ਭੰਡਾਰਾ ਕਰਾਉਂਦੇ ਆ, ਲੰਗਰ ਚਲਾਉਂਦੇ ਆ ਤੇ ਜਲੇਬੀਆਂ ਦਾ ਅਟੁੱਟ ਲੰਗਰ ਵਰਤਦਾ ਜੀ, ਤੇ ਨਾਲ ਪੁਆਧੀ ਅਖਾੜਾ ਲਾਉਂਦੇ ਆ। ਤੇ ਇਹਨਾਂ ਵੱਲੋਂ ਜੋ ਵੀ ਤਿੰਨ ਪਿੰਡਾਂ ਦਾ ਪਾਣੀ ਦੀ ਸਪਲਾਈ ਕਰੀ ਜਾਂਦੀ ਹੈ, ਬਹੁਤ ਸਮੇਂ ਸਿਰ ਪਾਣੀ ਦੀ ਸਪਲਾਈ ਕਰਕੇ ਤੇ ਲੋਕਾਂ ਨੂੰ ਐਨ ਵਧੀਆ ਢੰਗ ਨਾਲ ਸਹੂਲਤ ਦਿੱਤੀ ਜਾਂਦੀ ਹੈ ਪਾਣੀ ਦੀ। ਤੇ ਅਸੀਂ ਮੇਜਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਰੱਬ ਕਰਕੇ ਇਹ ਰਹਿੰਦੀ ਉਮਰ ਤੱਕ ਇੱਦਾਂ ਹੀ ਇਹਨਾਂ ਦੀ ਸੇਵਾ ਚੱਲਦੀ ਰਹੇ, ਇਹਨਾਂ ਨਾਲ ਅਸੀਂ ਸਹਿਯੋਗ ਦਿੰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਅਕਾਲਗੜ੍ਹ ਦੇ ਪਾਣੀ ਵਾਲੀ ਟੈਂਕੀ ਤੇ ਜੋ ਹਰ ਸਾਲ ਭੰਡਾਰਾ ਕਰਵਾਇਆ ਜਾਂਦਾ ਹੈ, ਸਰਦਾਰ ਮੇਜਰ ਸਿੰਘ ਵੱਲੋਂ, ਜੋ ਟੈਂਕੀ ਦੇ ਆਪਰੇਟਰ ਵੀ ਨੇ ਪਾਣੀ ਦੇ, ਤੇ ਇਹਨਾਂ ਵੱਲੋਂ ਇਹ ਸ਼ਲਾਘਾ ਮਿਹਨਤ ਕੀਤੀ ਜਾਂਦੀ ਹੈ ਤੇ ਮੁੰਦੋਂ, ਅਕਾਲਗੜ੍ਹ ਤੇ ਧਗਧਾਣਾ ਪਿੰਡ ਦਾ ਸਹਿਯੋਗ ਦਿੱਤਾ ਜਾਂਦਾ ਹੈ। ਤੇ ਇੱਥੇ ਲੰਗਰ, ਜਲੇਬੀਆਂ ਦਾ ਲੰਗਰ ਅਟੁੱਟ ਵਰਤ ਰਿਹਾ ਹੈ ਤੇ ਪੁਆਧੀ ਅਖਾੜਾ ਵੀ ਚਲਾਇਆ ਜਾਂਦਾ ਹੈ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਖੇੜੇ ਕੀ ਜੈ ਹੋ, ਭਗਤਾਂ ਕੀ ਜੈ ਹੋ। ਜੈ ਹੋ ਖਵਾਜਾ ਪੀਰ। ਇੱਕ ਬਾਤ ਕੀ ਹੋਗੀ ਅਗਾਸ ਬਾਣੀ, ਸਾਨੂੰ ਸੱਚ ਕਾ ਬਚਨ ਸੁਣਾਣਾ ਹੈ ਜੀ।
ਭਵਿੱਖਬਾਣੀ ਕਰੀ ਸੀ ਉਹ ਇਸ ਬੈਂਤ ਕੇ ਵਿੱਚ। ਇੱਕ ਬਾਤ ਕੀ ਹੋਗੀ ਅਗਾਸ ਬਾਣੀ, ਤੁਹਾਨੂੰ ਸੱਚ ਕਾ ਬਚਨ ਸੁਣਾਣਾ ਹੈ ਜੀ। ਓ ਦੇਸੀ ਘੀ ਨੀ ਲੋਕਾਂ ਨੂੰ ਇਹ ਮਿਲਣਾ, ਟੀਕਾ ਤਾਕਤ ਕਾ ਪਊ ਲਵਾਣਾ ਹੈ ਜੀ। ਚੰਗਾ ਦੁੱਧ ਵੀ ਲੋਕਾਂ ਨੂੰ ਨਾ ਮਿਲਣਾ, ਸਪਰੇਟਾ ਵਿੱਚ ਲਫਾਫਿਆਂ ਪਾਣਾ ਹੈ ਜੀ। ਇਸ ਟਾਈਮ ਦੇ ਵਿੱਚ ਭਗਤ ਨੇ ਇਹ ਬਾਤ ਕਹੀ ਹੈ ਵੀ ਚੰਗਾ ਦੁੱਧ ਵੀ ਲੋਕਾਂ ਨੂੰ ਨਾ ਮਿਲਣਾ, ਸਪਰੇਟਾ ਵਿੱਚ ਲਿਫਾਫਿਆਂ ਪਾਣਾ ਹੈ। ਤਾਂ ਲੋਕ ਕਹਿਣ ਲੱਗੇ, ਭਗਤ ਤਾਂ ਪਾਗਲ ਹੋ ਗਿਆ। ਉਸ ਟਾਈਮ ਕੇ ਵਿੱਚ ਇਹ ਬਾਤ ਸੀ, ਜਿਸਨੇ ਦੁੱਧ ਵੇਚ ਲਿਆ, ਪੁੱਤ ਵੇਚ ਲਿਆ, ਇੱਕ ਬਰਾਬਰ। ਹਾਂਜੀ। ਹੋ ਜੂ ਸੱਸ ਬਹੂ ਕਾ ਇੱਕ ਜਿਹਾ ਬਾਣਾ। ਰਾਗ ਨੂੰ ਕਿਸੀ ਨੇ ਪੁੱਛਣਾ ਨਾ, ਸੋਨੂ ਤੀਵੀਂ ਕਾ ਸਭੇ ਜੋਗ ਬਕਾ ਪਾਣਾ। ਰਿਸ਼ਵਤ ਚੁਗਲੀ ਕਾ ਹੋ ਜੂ ਬੋਲ ਬਾਲਾ, ਹੜ੍ਹਾਂ ਬਿਮਾਰੀਆਂ ਤੂਫਾਨਾਂ ਨੇ ਆਣਾ। ਰਾਮ ਨੇ ਅੱਖੀਂ ਦੇਖ ਲਿਆ ਹੈ, ਥਾਰੇ ਕੇ ਜ਼ਮਾਨੇ ਨੇ ਆਉਣਾ ਹੈ ਜੀ, ਹਰ ਇੱਕ ਜ਼ਮਾਨੇ ਨੇ ਆਉਣਾ ਹੈ ਜੀ। ਊਧਮ ਸਿੰਘ ਕੇ ਘਰ ਨਾ ਔਲਾਦ ਹੋਈ। ਊਧਮ ਸਿੰਘ ਕੇ ਘਰ ਨਾ ਔਲਾਦ ਹੋਈ। ਜੈਪਾਲ ਨੂੰ ਪੈ ਗਈ ਸੋਚ ਪਾ। ਜੈਪਾਲ ਨੂੰ। ਆਸਾਰਾਮ ਕਹਿੰਦਾ ਪੰਡਤ ਸੱਦ ਲਏ ਹੈ। ਰਾਜਾ ਦੱਸਦਾ ਉਹਨੂੰ ਬਾਰੋ ਬਾਰ। ਮੇਰੇ ਪੁੱਤ ਕੇ ਨਹੀਂ ਔਲਾਦ ਹੁੰਦੀ, ਦੇਖੋ ਪੱਤਰ ਫੋਲ ਫਾਲਾ ਜੀ। ਸਰਜੂ ਕੇ ਪਾਸ ਦੋ ਲੜਕੀਆਂ ਤੀਆਂ, ਬੁੰਦੀਗੜ੍ਹ ਸ਼ਹਿਰ ਨੂੰ ਤੁਰ ਪਏ।
ਉਸੀ ਵਕਤ ਮਾ ਸਰਜੂ ਤੁਰ ਪਿਆ ਹੈ, ਬੂੰਦੀ ਗੜ੍ਹ ਮਾ ਚੱਲ ਕੇ ਆਇਆ ਹੈ। ਦਿਆ ਹੈ, ਮਾਸ ਖਾਣੇ ਨੂੰ ਮਾਸ ਨਾ ਖਾਇਆ। ਛਕ ਕੇ ਸਰਜੂ ਨਾ ਆਨੰਦ ਹੋਇਆ, ਆਪਣੇ ਕੁੜਮ ਨੂੰ ਪਾਸ ਬੁਲਾਇਆ।
ਤੇ ਅੱਜ ਇਹ ਪੁਰਾਤਨ ਭੰਡਾਰਾ ਅਕਾਲਗੜ੍ਹ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਇਹਨਾਂ ਦੇ ਵਿੱਚ ਅਸੀਂ ਆਪਣੇ ਇਲਾਕੇ ਦੀ ਸੁੱਖ ਸ਼ਾਂਤੀ ਲਈ, ਡੰਗਰ ਪਸ਼ੂ ਦੀ ਤੇ ਆਪਣੀ ਖੇਤੀ ਦੀ ਸੁੱਖ ਸ਼ਾਂਤੀ ਲਈ ਕਰਾਉਂਦੇ ਹਾਂ। ਤੇ ਉਹਦੇ ਵਿੱਚ ਇੱਕ ਪ੍ਰਬੰਧਕਾਂ ਨੇ ਅੱਜ ਇੱਕ ਜਿਹੜਾ ਪੁਆਧੀ ਅਖਾੜਾ ਲਵਾਇਆ ਹੈ। ਇਹ ਇੱਕ ਸਾਡੀ ਵਿਰਾਸਤ ਹੈ, ਸਾਡੇ ਇਲਾਕੇ ਦੀ ਪੁਆਧ ਦੀ ਵਿਰਾਸਤ ਹੈ। ਇੱਕ ਭਗਤ ਆਸਾ ਰਾਮ ਦੇ ਟਾਈਮ ਤੋਂ ਚੱਲੀ ਆ ਰਹੀ ਹੈ ਤੇ ਉਹ ਇੱਕ ਬਹੁਤ ਵਧੀਆ ਉਪਰਾਲਾ ਹੈ। ਤੇ ਉਮੀਦ ਕਰਦਾ ਤੇ ਅਰਦਾਸ ਵੀ ਕਰਦਾ ਮਹਾਰਾਜ ਅੱਗੇ, ਜੋ ਪ੍ਰਬੰਧਕਾਂ ਨੇ ਸੋਚ ਕੇ ਜੋ ਇੱਕ ਭੰਡਾਰਾ ਕਰਾਇਆ ਹੈ, ਉਹਦੀ ਮਨੋਕਾਮਨਾ ਪੂਰੀ ਕਰੇ ਦਾਤਾ। ਤੇ ਇਸੇ ਤਰ੍ਹਾਂ ਪੰਜਾਬ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸੇ ਤਰ੍ਹਾਂ ਇੱਥੇ ਮੇਲੇ ਲੱਗਦੇ ਰਹਿਣ, ਭੰਡਾਰੇ ਹੁੰਦੇ ਰਹਿਣ। ਧੰਨਵਾਦ।
ਪਿਛਲੇ ਦਿਨਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਪਟਿਆਲਾ ਨੇ ਵੀ ਇੱਕ ਸਮਾਗਮ ਰਚਾਇਆ ਸੀਗਾ, ਜਿਹਦੇ ਵਿੱਚ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਸੀਗਾ। ਤੇ ਆਪਣਾ ਵੀ ਕੋਈ ਇਸ ਤਰ੍ਹਾਂ ਦਾ ਅੱਗੇ ਪ੍ਰੋਗਰਾਮ ਹੈਗਾ ਕਿ ਅੱਜ ਗ੍ਰੰਥੀ ਸਿੰਘਾਂ ਦਾ ਵੀ ਕੁਝ ਸੋਚਿਆ ਜਾਵੇ?
ਇਹ ਇੱਕ ਬਹੁਤ ਵਧੀਆ ਉਪਰਾਲਾ ਜੋ ਉਹਨਾਂ ਨੇ ਕੀਤਾ, ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਕੀਤਾ ਹੈ, ਵਧੀਆ ਹੈ। ਇਹ ਤੇ ਲੈ ਕੇ ਸੇਧ ਲੈ ਕੇ ਆਉਣ ਵਾਲੇ ਟਾਈਮ 'ਚ ਹੋਰ ਵੀ, ਕਿਉਂਕਿ ਜਿਹੜੇ ਗ੍ਰੰਥੀ ਸਿੰਘ ਨੇ ਇਹ ਸਾਨੂੰ ਮਹਾਰਾਜ ਨਾਲ ਜੋੜਦੇ, ਸਾਡੇ ਇਹ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਵਿੱਚ ਵਜ਼ੀਰ ਨੇ, ਮਹਾਰਾਜ ਦੇ ਵਜ਼ੀਰ ਨੇ ਇਹ। ਤੇ ਇਹਨਾਂ ਰਾਹੀਂ ਅਸੀਂ, ਸਾਡਾ ਸਮਾਜ, ਸਾਡੇ ਬੱਚੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਡੀ ਵਿਰਾਸਤ ਨਾਲ, ਸਾਡੇ ਧਰਮ ਨਾਲ ਜੁੜਦੀਆਂ। ਤੇ ਆਉਣ ਵਾਲੇ ਟਾਈਮ 'ਚ ਵੀ ਉਹਨੂੰ ਦੇਖ ਕੇ ਹੋਰ ਵੀ ਪ੍ਰਬੰਧਕ ਐਵੇਂ ਦੇ ਫੰਕਸ਼ਨ ਕਰਦੇ ਰਹਿਣਗੇ।
ਅੱਛਾ, ਪਿਛਲੇ ਰਾਤ ਦੀ ਇੱਕ ਗੱਲ ਚੱਲ ਰਹੀ ਹੈ ਮੀਡੀਆ ਅਦਾਰਿਆਂ ਦੇ ਵਿੱਚ ਵੀ ਕਿ ਕੁਰਾਲੀ ਦੇ ਵਿੱਚ ਕੁਰਾਲੀ ਦੀ ਕਾਰਪੋਰੇਸ਼ਨ ਨੂੰ ਇੱਕ ਜੁਰਮਾਨਾ ਲੱਗਿਆ ਹੈ ਕੋਈ ਡੰਪਿੰਗ ਗਰਾਊਂਡ ਦਾ, ਕੀ ਮਾਮਲਾ ਹੈ?
ਮੈਂ ਅਖਬਾਰ 'ਚ ਪੜ੍ਹੀ ਹੈ, ਕਿਉਂਕਿ ਦਫ਼ਤਰੋਂ ਛੁੱਟੀ ਹੈ, ਚਿੱਠੀ ਪੱਤਰ ਕੋਈ ਮੈਨੂੰ ਪਤਾ ਨਹੀਂ ਲੱਗਿਆ। ਕੋਈ ਅਖਬਾਰ 'ਚ ਆਇਆ ਵੀ ਕੋਈ 68 ਲੱਖ ਦਾ ਕੋਈ ਜੁਰਮਾਨਾ NGT ਨੇ ਇਹਦੇ ਤੇ ਸਾਡੇ ਕੂੜੇ ਦੇ ਸੰਬੰਧ 'ਚ ਲਾਇਆ ਹੈ। ਇਹਦੇ ਮੰਡੇ ਦੇਖ ਕੇ ਤੇ ਅੱਗੇ ਅਸੀਂ ਜੋ ਵੀ ਪੈਰਵੀ ਇਹਦੀ ਕਰਾਂਗੇ ਤੇ
ਇਹ ਲੰਬੇ ਸਮੇਂ ਤੋਂ ਵੀ ਜਿਹੜੇ ਬੇਅੰਤ ਸਟੇਡੀਅਮ ਦੇ ਵਿੱਚ ਧਰਨਾ ਵੀ ਲੱਗਦਾ ਰਿਹਾ ਡੰਪਿੰਗ ਗਰਾਊਂਡ ਨੂੰ ਚੱਕਣ ਵਾਸਤੇ, ਤੇ ਇੱਥੇ ਕਿਉਂ ਲਾਤਾ? ਇਹ ਤਾਂ ਬਾਹਰ ਹੁੰਦਾ ਹੈ ਪਬਲਿਕ ਤੋਂ, ਜਿੱਥੇ ਪਬਲਿਕ ਨਾ ਹੋਵੇ।
ਇਹ ਤੋਂ ਪਹਿਲਾਂ ਇਹ ਉਸੇ ਦਾ ਲੱਗਿਆ ਸੀ, ਨਦੀ ਦੇ ਕੰਢੇ ਸੀਗਾ ਇਹ ਪਹਿਲਾਂ। ਉੱਥੇ ਜੀ ਜਿੱਦਾਂ ਉਸ ਨਦੀ ਦੇ ਕੰਢੇ ਤੋਂ ਹੀ ਚੱਕ ਕੇ ਇੱਥੇ ਕਰਿਆ। ਹੁਣ ਅਸੀਂ ਇੱਕ ਚੰਡੀਗੜ੍ਹ ਦੀ ਇੱਕ ਵੱਡੀ ਫਰਮ ਹੈ, ਉਹਦੇ ਨਾਲ ਸਾਡਾ ਤਕਰੀਬਨ ਟਾਈ ਅਪ ਹੋ ਜਾਣਾ। ਅਸੀਂ ਮਤਾ ਪਾਇਆ ਹੋਇਆ, ਉਹਦੇ ਨਾਲ ਸਾਡਾ ਕੁਆਂਟਲਾਂ ਦੇ ਹਿਸਾਬ ਨਾਲ ਸਾਡਾ ਕੂੜਾ ਤਕਰੀਬਨ ਲੈਣਗੇ ਉਹ। ਉਹ ਟੋਟਲ ਸਾਰਾ ਜੋ ਵੀ ਹੈ ਇਹਦਾ ਖਾਦ ਬਣਾਉਣਗੇ, ਪਲਾਸਟਿਕ ਨੂੰ ਕੱਢ ਕੇ ਅੱਗੇ ਫੈਕਟਰੀ ਨੂੰ ਜਲਣ ਦੀ ਭੇਜਣਗੇ। ਉਹ ਸਾਰੇ ਹੀ ਸਾਡਾ ਕੂੜਾ ਤਕਰੀਬਨ ਲੈ ਲੇ ਕਰਨਗੇ ਤੇ ਮੇਰੇ ਖਿਆਲ ਨਾਲ 900 ਰੁਪਏ ਟਨ ਦੀ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਤੇ ਜਲਦੀ ਅਸੀਂ ਇਹ ਕੂੜੇ ਵਾਲਾ ਸਮੱਸਿਆ ਸਾਡੀ ਹੱਲ ਹੋ ਜਾਏਗੀ।
ਇਹ ਚੰਡੀਗੜ੍ਹ ਵਾਲੇ ਕਿੱਥੇ ਸੁੱਟਣਗੇ, ਡੱਡੂ ਮਾਜਰੇ ਜੀ?
ਨਹੀਂ, ਡੱਡੂ ਮਾਜਰੇ ਖਤਮ ਹੋ ਰਿਹਾ, ਤੁਸੀਂ ਧਿਆਨ ਨਹੀਂ ਕੀਤਾ। ਡੱਡੂ ਮਾਜਰੇ ਪਹਾੜ ਲੱਗ ਗਏ ਸੀਗੇ ਇਹਦੇ, ਆਪਣੇ ਕੂੜੇ ਦੇ। ਉਹ ਉਸੇ ਫਰਮ ਜਿਹੜੀ ਨੇ ਉਹ ਪਹਾੜ ਉਹਨੇ ਖਤਮ ਕਰਤੇ ਹੌਲੀ ਹੌਲੀ। ਨਵਾਂ ਤਾਂ ਉੱਥੇ ਬਿਲਕੁਲ ਨਹੀਂ ਪਹਾੜ ਲੱਗ ਰਹੇ, ਉਹ ਪੁਰਾਣੇ ਨੂੰ ਵੀ ਹੌਲੀ ਹੌਲੀ ਖਤਮ ਕਰ ਰਹੇ। ਉਹ ਇੱਥੇ ਕੂੜਾ ਜਮ੍ਹਾਂ ਨਹੀਂ ਹੋਣ ਦੇਣਗੇ।
ਕੋਈ NGO ਕਰ ਰਹੀ ਹੈ ਕਿ ਕਾਰਪੋਰੇਸ਼ਨ ਆਪ ਕਰ ਰਹੀ ਹੈ?
ਨਹੀਂ ਨਹੀਂ, ਕਾਰਪੋਰੇਸ਼ਨ ਨੇ ਟੈਂਡਰ ਦਿੱਤਾ ਹੋਇਆ ਹੈ ਤੇ ਕੋਈ ਫਰਮ ਹੈ, ਪ੍ਰਾਈਵੇਟ ਫਰਮ, ਤੇ ਉਹੀ ਫਰਮ ਨਾਲ ਸਾਡੀ ਗੱਲ ਹੋ ਰਹੀ ਹੈ। ਉਹਨੂੰ ਅਸੀਂ ਇੱਥੇ ਕੂੜਾ ਸਾਰਾ ਚੁਕਾ ਦਾਂਗੇ।
ਇੱਕ ਚਾਵਲਾ ਹੋਟਲ ਦਾ ਵੀ ਕੋਈ ਮਸਲਾ ਸੀਗਾ, ਕੰਗ ਸਾਹਿਬ ਨੇ ਪਿਛਲੇ ਵਾਰੀ ਚੱਕਿਆ ਸੀ, ਉਹਦਾ ਕੀ ਮਾਮਲਾ ਹੈ?
ਉਹ ਸਾਡਾ ਜਿਹੜਾ ਇਹ ਚਾਵਲਾ ਰੈਸਟੋਰੈਂਟ ਬਣਿਆ ਹੋਇਆ, ਇਹ ਮਤਲਬ ਕੌਂਸਲ ਦੀ ਜ਼ਮੀਨ ਹੈ ਤੇ ਬਣਾਇਆ ਹੈਗਾ ਸਾਡੇ ਆਪਣਾ ਟੂਰਿਜ਼ਮ ਡਿਪਾਰਟਮੈਂਟ ਨੇ। ਇਹ ਤਾਂ ਟੂਰਿਜ਼ਮ ਡਿਪਾਰਟਮੈਂਟ ਹੀ ਅੱਗੇ ਲੀਜ਼ ਤੇ ਦਿੰਦਾ ਹੈ ਤੇ ਉਹਦੇ ਵਿੱਚ ਸਾਨੂੰ ਜੋ ਲੀਜ਼ ਬਣਦਾ ਹਿੱਸਾ ਸਾਡਾ ਸਾਨੂੰ ਦੇ ਦਿੰਦਾ। ਤੇ ਹੁਣ ਵੀ ਅਸੀਂ ਉਹਨਾਂ ਨਾਲ ਚਿੱਠੀ ਪੱਤਰ ਕਰ ਰਹੇ ਹਾਂ, ਟੂਰਿਜ਼ਮ ਡਿਪਾਰਟਮੈਂਟ ਵੀ ਜਲਦੀ ਤੋਂ ਜਲਦੀ ਇਹਦੀ, ਕਿਉਂਕਿ ਲੀਜ਼ ਖਤਮ ਹੋ ਚੁੱਕੀ, ਨਵੇਂ ਸਿਰੇ ਤੇ ਲੀਜ਼ ਕਿਸੇ ਨੂੰ ਦਿੱਤਾ ਜਾਵੇ ਤਾਂ ਕਿ ਉਹ ਇਹ ਵਧੀਆ ਇੱਕ ਚੀਜ਼ ਹੈ ਸ਼ਹਿਰ ਵਾਸਤੇ, ਉਹ ਚੱਲ ਸਕੇ। ਧੰਨਵਾਦ।
ਇੱਕ ਮੌਜੂਦਾ ਜਿਹੜੀ ਸਰਕਾਰ ਹੈ, ਉਹ ਨਸ਼ਿਆਂ ਦੇ ਉੱਪਰ ਬੜੇ ਸੈਂਸਿਟਿਵ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੱਲ੍ਹ ਜਿਹੜਾ ਲਾਸਟ ਡੇਟ ਸੀਗੀ 31 ਮਈ ਜਿਹੜੀ ਸੀਗੀ, ਉਹਨਾਂ ਦਿੱਤੀ ਸੀਗੀ ਨਸ਼ੇ ਨੂੰ ਖਤਮ ਕਰਨ ਵਾਸਤੇ, ਹੋਇਆ ਜੀ?
ਤੁਹਾਨੂੰ ਵੀ ਪਤਾ, ਮੇਰੇ ਖਿਆਲ 'ਚ ਅੱਜ ਹੀ ਮੈਂ ਦੇਖ ਰਿਹਾ ਸੀ, ਖਹਿਰਾ ਸਾਹਿਬ ਕਿਤੇ ਬੋਲ ਰਹੇ ਸੀ ਸਾਡੇ ਵੀ ਬਠਿੰਡੇ 'ਚ ਅੱਜ ਵੀ, ਤੁਸੀਂ ਅਖਬਾਰ ਚੱਕ ਲਿਓ ਕੱਲ੍ਹ ਨੂੰ, ਦੇਖ ਲਿਓ ਕਿੰਨੀ ਕੁ ਜਗ੍ਹਾ ਨਸ਼ੇ ਨਾਲ ਮੌਤਾਂ ਹੁੰਦੀਆਂ ਨੇ। ਇੱਦਾਂ ਚੁਟਕੀਆਂ ਨਾਲ ਤਾਂ ਨਹੀਂ ਇਹ ਖਤਮ ਹੋਣਾ। ਚਲੋ ਸਰਕਾਰ ਜੇ ਸੰਜੀਦਾ ਹੈ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਵਧੀਆ ਗੱਲ ਹੈ, ਪਰ ਇਹਦੇ ਲਈ ਇੱਕ ਆਪਣਾ ਜਿਵੇਂ ਚੁਟਕੀ ਮਾਰ ਕੇ ਕਰ ਦਿੰਦੇ ਹਰੇਕ ਕੰਮ, ਚੁਟਕੀ ਨਾਲ ਨਹੀਂ, ਸੰਜੀਦਾ ਯਤਨਾਂ ਨਾਲ ਇਹ ਜੇ ਕਰਨਗੇ ਤਾਂ ਵਧੀਆ ਗੱਲ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਅੱਗੇ ਤੁਹਾਡਾ ਕੀ ਪਲਾਨ, ਮੰਨ ਲਓ ਹੁਣ ਜੇ ਸਰਕਾਰ ਆਉਂਦੀ ਕਾਂਗਰਸ ਦੀ, ਫਿਰ ਤੁਹਾਡਾ ਕੀ ਪਲਾਨ ਹੋਵੇਗਾ ਇਸ ਮਾਮਲੇ ਨੂੰ ਲੈ ਕੇ?
ਨਹੀਂ, ਇਹਦੇ ਵਿੱਚ ਦੇਖੋ, ਨਸ਼ਾ ਤਾਂ ਇੱਕ ਸਾਡੇ ਵਾਸਤੇ ਬਹੁਤ ਵੱਡੀ ਸਾਡੇ ਵਾਸਤੇ ਅਲਾਮਤ ਹੈ। ਇਹ ਤਾਂ ਮਤਲਬ ਕਿਸੇ ਵੀ, ਚਾਹੇ ਕੋਈ ਵੀ ਸਰਕਾਰ ਆਵੇ, ਸਾਡੀ ਸਰਕਾਰ ਆਈ ਤਾਂ ਪ੍ਰਾਇਓਰਟੀ ਤੇ ਅਸੀਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਬਾਅਦ ਇਹ ਵਰਲਡ ਵਾਈਡ ਹੈ, ਇਕੱਲੇ ਪੰਜਾਬ 'ਚ ਨਹੀਂ ਹੈਗਾ। ਨਾਲੇ ਜਿਵੇਂ ਇਹ ਕਹਿੰਦੇ ਨੇ ਵੀ ਚੁਟਕੀਆਂ ਤੁਸੀਂ ਇੰਨੀ ਤਰੀਕ ਨੂੰ ਖਤਮ ਕਰ ਦਾਂਗੇ, ਇਹ ਥੋੜ੍ਹੀ ਤਰੀਕ ਹੈ। ਕੋਈ ਸਾਰੇ ਇੱਕ ਨਸ਼ੇੜੀ ਇੱਕ ਜਗ੍ਹਾ ਬੰਦ ਕੀਤੇ ਇਹਨਾਂ ਨੇ ਵੀ ਇੱਕੋ ਦਿਨ ਬੰਦ ਕਰਾ ਦੇਣਗੇ, ਐਵੇਂ ਤਾਂ ਕੁਝ ਨਹੀਂ ਹੈਗਾ। ਇਹਦੇ ਲਈ ਸੰਜੀਦਾ ਯਤਨਾਂ ਦੀ ਲੋੜ ਹੈ, ਲੰਮਾ ਟਾਈਮ ਲੱਗੇਗਾ, ਪਰ ਸਰਕਾਰ ਕਰੇਗੀ ਤਾਂ ਇਹਨਾਂ ਦਾ ਧੰਨਵਾਦ ਹੈ, ਨਹੀਂ ਤਾਂ ਆਉਣ ਵਾਲੀ ਅਸੀਂ ਜ਼ਰੂਰ ਤਰੀਕੇ ਨਾਲ, ਟਾਈਮ ਲੱਗੇਗਾ, ਕਿਉਂਕਿ ਵਰਲਡ ਵਾਈਡ ਕੋਈ ਇੱਥੇ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ, ਹਰਿਆਣੇ ਦੀ ਸਮੱਸਿਆ ਨਹੀਂ, ਹਿਮਾਚਲ ਦੀ ਸਮੱਸਿਆ ਨਹੀਂ। ਅੱਜ ਭਾਸਕਰ 'ਚ ਮੈਂ ਪੜ੍ਹ ਕੇ ਆਇਆ, ਹਿਮਾਚਲ ਤੋਂ ਬਹੁਤ ਜ਼ਿਆਦਾ ਨਸ਼ੇ ਵਾਲੀਆਂ ਗੋਲੀਆਂ ਇੱਥੇ ਸਪਲਾਈ ਹੋ ਰਹੀਆਂ ਸਾਡੇ ਪੰਜਾਬ 'ਚ ਤੇ ਹਰਿਆਣੇ 'ਚ।
ਜੀ, ਜੀ, ਠੀਕ ਹੈ, ਧੰਨਵਾਦ ਜੀ। ਇਸ ਪ੍ਰੋਗਰਾਮ ਹੋ ਰਿਹਾ ਵੀਰੇ, ਇਹ ਪਹਿਲਾਂ ਵੀ ਇੱਕ ਦਿਨ ਹੋਇਆ ਸਾਡੇ ਪਿੰਡ ਦੇ ਵਿੱਚ ਤੇ ਅੱਜ ਦੂਸਰਾ ਹੈ, ਮਤਲਬ ਇੱਕ ਹਫ਼ਤੇ ਵਿੱਚ ਦੂਜਾ ਪ੍ਰੋਗਰਾਮ ਹੈ। ਤੇ ਕਿੰਨੇ ਕੁ ਤੁਹਾਨੂੰ ਸਮਝ ਆਈ ਹੈ? ਪਹਿਲਾਂ ਗੋਰਖਨਾਥ ਦਾ ਸੀਗਾ, ਹੁਣ ਜਿਹੜਾ ਇੱਕ ਹੋਰ ਰਾਜ ਦੀ ਗੱਲਬਾਤ ਸੁਣਾ ਰਹੀ, ਤੁਹਾਨੂੰ ਸਮਝ ਪਈ ਹੈ ਉਹਨਾਂ ਗੱਲਾਂ ਦੀ?
ਬਿਲਕੁਲ ਜੀ, ਬਿਲਕੁਲ।
ਕੀ ਸਿੱਖਿਆ?
ਬੜੀ ਤਾਂ ਗੱਲ ਤਾਂ ਇਹ ਹੈ ਜੀ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਇਹ ਜੋ ਵੀ ਕੰਮ ਹੋ ਰਿਹਾ ਜੀ, ਇਹਦੇ ਵਿੱਚ ਜਿਹੜੇ ਨੌਜਵਾਨ ਹੈ, ਇਹ ਵੀ ਵਿਰਸੇ ਦੇ ਨਾਲ ਜੁੜ ਰਹੇ ਆ।
ਅੱਛਾ ਜੀ। ਹਾਂਜੀ। ਕਿਹੜਾ ਵਿਰਸਾ ਹੈ ਜੀ, ਕਿਸ ਤਰ੍ਹਾਂ ਦਾ ਵਿਰਸਾ?
ਇਹ ਬਹੁਤ ਵਧੀਆ ਹੈ, ਜੋ ਬਜ਼ੁਰਗ ਪਹਿਲਾਂ ਸੁਣਦੇ ਤੇ ਇਹਨਾਂ ਨੂੰ, ਕਿਰਪਾ ਦੇ ਨਾਲ ਹੁਣ ਮੁੰਡੇ ਸਾਡੇ ਪਿੰਡ ਦੇ ਬਹੁਤ ਨੌਜਵਾਨ ਸੁਣ ਰਹੇ ਆ, ਕੁਛ ਨਾ ਕੁਛ ਤਾਂ ਪਊਗਾ ਹੀ ਉਹਨਾਂ ਦੇ।
ਤੁਸੀਂ ਨਾ ਹੋਇਆ ਵੀ ਚਲੋ ਆਪਾਂ ਇੱਕ ਨਾਰਮਲ ਜਿਹੀ ਜੇ ਗੱਲ ਕਰੀਏ ਕਿ ਸਾਡੇ ਕੋਲ ਸਮਰੱਥ ਗੁਰੂ ਹੋਣ ਦੇ ਬਾਵਜੂਦ ਅਸੀਂ ਟੋਭੇ, ਨਾਲੀਆਂ, ਮੜ੍ਹੀਆਂ, ਮਸਾਣੀਆਂ ਨਾਲ ਕਿਉਂ ਜੁੜੀਏ? ਗੱਲ ਇਹ ਹੈ, ਸਾਡਾ ਮਸਲਾ ਇਹ ਸੀਗਾ ਕਿ ਅਸੀਂ ਬਾਬਿਆਂ ਨਾਲ ਕਿਉਂ ਜੁੜੀਏ?
ਵੀਰੇ, ਜੇ ਆਪਾਂ ਇਸ ਗੱਲ ਤੇ ਵੀ ਜਾਈਏ ਤਾਂ ਆਪਣੇ ਪੰਜਾਬ ਦੇ ਵਿੱਚ 60%, ਮਤਲਬ 100 ਵਿੱਚ ਤੇ 40% ਹੀ ਜੁੜੇ ਹੋਏ ਆ ਧਰਮ ਦੇ ਨਾਲ ਬੰਦੇ। 60% ਇੱਕ ਕੱਲਾ ਮੈਂ ਅਸੀਂ, ਹਾਂ, ਲੋਕ ਦਿਖਾਵਾ ਹੈ।
ਲੋਕ ਦਿਖਾਵਾ ਕਰ
ਲੋਕ ਦਿਖਾਵਾ ਕਰਦੇ ਆ। ਕੋਈ ਕਹਿੰਦਾ ਵੀ ਮੇਰੇ 'ਚ ਆਹ ਹੈ ਬਾਬਾ ਹੁੰਦਾ, ਮੇਰੇ 'ਚ ਆਹ ਹੁੰਦਾ। ਉਹ ਗੁਰੂ ਪੀਰ ਪੈਗੰਬਰ ਤੇ, ਠੀਕ ਹੈ ਜੀ, ਵੀ ਇੰਨਾ ਸੁੱਚਮ ਰਹਿਣਾ ਉਹਨਾਂ ਵਾਸਤੇ ਬਹੁਤ ਬੜੀ ਗੱਲ ਹੈ।
ਲੋਕ ਸੁੱਚੇ ਰਹਿੰਦੇ ਨਹੀਂ?
ਮੇਰੇ ਯਾਰ ਕਮਾਲ ਹੈ, ਹੁਣ ਗੱਲ ਸੁਣੋ, ਆਪਾਂ ਵਾਸ਼ਰੂਮ ਕਰੀਏ, ਆਪਾਂ ਹੱਥ ਵੀ ਨਹੀਂ ਕਈ ਵਾਰ ਧੋਂਦੇ। ਆਪਣੇ 'ਚ ਕਿੱਥੇ ਕਿਹੜਾ ਬਾਬਾ ਆ ਜਾਊਗਾ?
ਜਿਹੜੇ ਬਾਬੇ ਹਨ ਜੇਲ੍ਹਾਂ 'ਚ ਬੈਠੇ ਆ, ਉਹ ਸੁੱਚੇ ਨਹੀਂ?
ਮੈਂ ਯਾਰ, ਅਸੀਂ ਉਹਨਾਂ ਦੇ ਬਾਰੇ ਕਿਆ ਗੱਲ ਕਰ ਦਈਏ ਜੀ, ਉਹਨਾਂ ਬਾਰੇ ਅਸੀਂ ਕਿਆ ਕਰ ਦਈਏ? ਠੀਕ ਆ, ਉਹਨਾਂ ਨੇ ਆਪਣਾ ਕੰਮ ਚਲਾਇਆ ਵਾ, ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਉਸ ਚੀਜ਼ ਦੇ ਨਾਲ।
ਧੰਦਾ ਏ।
ਵਧੀਆ ਯਾਰ।
ਧੰਦਾ ਚੱਲ ਰਿਹਾ।
ਵਧੀਆ। ਹੁਣ ਅਸੀਂ ਆਪਣਾ, ਮੇਰਾ ਕੰਮ ਪੇਂਟ ਦਾ ਹੈ, ਮੈਂ ਪੇਂਟ ਦਾ ਕੰਮ ਕਰਦਾ। ਜੇ ਮੈਂ ਪੇਂਟ ਨੂੰ ਛੱਡ ਕੇ ਕੁਝ ਹੋਰ ਦਾ ਕੰਮ ਕਰਾਂ ਤਾਂ ਮੇਰੇ ਤੋਂ ਹੋਣਾ ਹੀ ਨਹੀਂ।
ਨਾ ਧੰਦਾ ਏ।
ਠੀਕ ਹੈ ਜੀ, ਜੋ ਕੰਮ ਉਹ ਕਰਦੇ ਆ ਉਹਨਾਂ ਵਾਸਤੇ ਉਹ ਵਧੀਆ ਹੈਗਾ, ਜਿਹੜਾ ਬੰਦਾ ਕੰਮ ਕਰਦਾ ਠੀਕ ਹੈ ਜੀ। ਪਰ ਮੈਂ ਕਹਿੰਦਾ ਵੀ ਦੇਖੋ, ਜਿਹੜਾ ਬੰਦਾ ਗੁਰੂ ਦੇ ਨਾਲ ਲੜ ਲੱਗਿਆ ਵਾ ਏ, ਉਹ ਹਮੇਸ਼ਾ ਹੀ ਜਿਹੜਾ ਸੱਚ ਪੱਕ ਦਾ ਸਾਥ ਦਿੰਦਾ ਹੈ, ਉਹਦਾ ਗੁਰੂ ਵੀ ਸੁਣਦੇ ਆ, ਗੁਰੂ ਪੀਰ ਪੈਗੰਬਰ ਸਾਰੇ ਸੁਣਦੇ ਆ। ਬਾਕੀ
ਤੁਸੀਂ ਰੱਖਿਆ ਜੀ, ਇਹ ਕਿਸ ਸੰਬੰਧ ਵਿੱਚ ਰੱਖਿਆ?
ਮੈਂ ਮੇਜਰ ਸਿੰਘ ਟਿਊਬ ਆਪਰੇਟਰ, ਮੈਂ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਬਾਬਾ ਖਵਾਜਾ ਪੀਰ ਜੀ ਹੈ, ਵੀ ਇਹਨਾਂ ਦੀ ਦੇਖੋ ਵੀ ਹਰ ਘਰ ਦੇ ਵਿੱਚ ਕਹਿੰਦਾ ਪਾਣੀ ਪੀਓ ਤੇ ਜੀਓ। ਹਰ ਇੱਕ ਮਤਲਬ ਜੀਵ ਜੰਤੂ ਪਾਣੀ ਬਿਨਾਂ ਜੀ ਨਹੀਂ ਸਕਦਾ ਹੈਗਾ। ਜਦੋਂ ਆਪਣੇ ਘਰੇ ਮਹਿਮਾਨ ਆਉਂਦਾ ਏ, ਆਪਾਂ ਉਹਨੂੰ ਪਹਿਲਾਂ ਆਪਾਂ ਪਾਣੀ ਦਿੰਦੇ ਹਾਂ। ਜਦੋਂ ਆਪਣੀ ਫਸਲ ਨੂੰ ਕੋਈ ਸੇਕ ਵੱਜਦਾ ਏ, ਆਪਾਂ ਪਹਿਲਾਂ ਉਹਨੂੰ ਪਾਣੀ ਲਾਉਂਦੇ ਤੇ ਫਸਲ ਫੁੱਲ ਜਾਂਦੀ ਹੈ। ਤੇ ਆਪਣੇ ਮੈਂ ਤਾਂ ਖਵਾਜੇ ਪੀਰ ਮੂਹਰੇ ਬੇਨਤੀ ਕਰਦਾ ਏ ਵੀ ਸਭ ਦੇ ਖੇਤਾਂ ਦੇ ਵਿੱਚ ਵਧੀਆ ਪਾਣੀ ਚੱਲਦਾ ਰਹੇ, ਮੋਟਰਾਂ ਚੱਲਦੀਆਂ ਰਹਿਣ, ਸਭ ਦੇ ਖੇਤਾਂ ਦੇ ਵਿੱਚ ਹਰੇ ਭਰੇ ਖੇਤ ਰਹਿਣ, ਵੀ ਮੇਰੇ ਮਨ ਨੂੰ ਵੀ ਖੁਸ਼ੀ ਹੋਵੇ ਵੀ ਸਾਡੇ ਇਲਾਕੇ ਦੇ ਵਿੱਚ ਖੇਤ ਭਰੇ ਆ। ਇਲਾਕਾ ਨਿਵਾਸੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਏ, ਜਿੱਦਾਂ ਸਰਪੰਚ ਰਘਬੀਰ ਸਿੰਘ ਮੁੰਦੋਂ ਤੋਂ ਕਾਲਾ ਜੀ, ਫੌਜੀ ਬਹਾਦਰ ਸਿੰਘ ਮੁੰਦੋਂ ਤੋਂ ਜੀ, ਮੁੰਦੋਂ ਭਾਗ ਸਿੰਘ ਤੋਂ, ਇਲਾਕੇ ਦੇ ਜਿਹੜੇ ਆਪਣੇ ਗੁਰਮੀਤ ਸਿੰਘ ਅਕਾਲਗੜ੍ਹ ਦੇ ਪੁੱਤਰ ਪ੍ਰੇਮ ਸਿੰਘ, ਪੁੱਤਰ ਭੁਪਿੰਦਰ ਸਿੰਘ, ਪੁੱਤਰ ਪ੍ਰੇਮ ਸਿੰਘ, ਇਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ। ਸਰਪੰਚ ਸਾਬਕਾ ਸਾਡਾ ਭੁਪਿੰਦਰ ਸਿੰਘ ਜੀ, ਸਾਡੇ ਸਰਪੰਚ ਗੁਰਜੰਟ ਸਿੰਘ ਜੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਬਾਕੀ ਡਾਕਟਰ ਜਸਵਿੰਦਰ ਸਿੰਘ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਇਲਾਕਾ ਨਿਵਾਸੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਭੁਪਿੰਦਰ ਸਿੰਘ ਸਰਪੰਚ ਮੁੰਦੋ ਮਸਤਾਨਾ, ਉਹਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਰਣਧੀਰ ਸਿੰਘ ਧੀਰੇ ਨੇ, ਸੰਦੀਪ ਛੋਟ।
ਅੱਛਾ, ਇੱਕ ਗੱਲ ਇਹ ਵੀ ਹੈ ਕਿ ਪਹਿਲਾਂ ਵੀ ਪਿੰਡ ਵਿੱਚ ਇਹ ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਚੁੱਕਿਆ ਹੈ ਤੇ ਉਹਨਾਂ ਨੂੰ ਵੀ ਆਪਾਂ ਨੇ ਇਹ ਸਵਾਲ ਕੀਤਾ ਸੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਤੇ ਹੁਣ ਵੀ ਜਿਹੜੀ ਬੀਬੀਆਂ ਨੇ ਉਹ ਨਹੀਂ ਆਉਂਦੀਆਂ ਹੈਗੀਆਂ, ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਆਉਂਦੀਆਂ?
ਬੀਬੀਆਂ ਤਾਂ ਨਹੀਂ ਆਉਂਦੀਆਂ ਹੈਗੀਆਂ ਵੀ ਦੇਖੋ, ਬੀਬੀਆਂ ਦੇ ਮਨ 'ਚ ਇਹ ਹੈ ਵੀ ਖਾਨੀ ਕੋਈ ਗੰਦਾ ਮਤਲਬ ਡਾਂਸ ਹੈ। ਇਹ ਕੋਈ ਗੰਦਾ ਡਾਂਸ ਨਹੀਂ ਹੈਗਾ। ਜਿਹੜਾ ਬੁੱਲੇ ਸ਼ਾਹ ਹੋਇਆ ਤਾਂ ਉਹ ਵੀ ਝਾਂਜਰਾਂ ਪਾ ਕੇ ਨੱਚਿਆ ਤਾ, ਇਹ ਬੁੱਲੇ ਸ਼ਾਹ ਦੇ ਰੋਲ ਕਰ ਰਿਹਾ। ਕੋਈ ਉਹ ਨਹੀਂ ਹੈਗਾ ਵੀ ਇਹ ਵਿਆਹ ਮੰਗਣਾ ਨਹੀਂ ਹੈਗਾ ਵੀ ਵਿਆਹ ਮੰਗਣੇ ਦੇ ਵਿੱਚ ਕੋਈ ਸ਼ਰਾਬੀ ਸ਼ੋਰ ਮਚਾਬਾ ਮਚਾਉਂਦੇ ਆ ਔਰ ਭੰਗੜਾ ਪਾਉਂਦੇ ਲੱਤ ਵੀ ਲੱਤ ਫਸਾ ਕੇ, ਉਹ ਨਹੀਂ ਹੈਗਾ। ਇਹ ਇੱਕ ਇਹ ਬਾਬਾ ਜਿਹੜਾ ਬੁੱਲੇ ਸ਼ਾਹ ਹੋਇਆ, ਉਹਦੇ ਰੋਲ ਕਰ ਰਿਹਾ ਇਹ।
ਤੇ ਇਹਨਾਂ ਸਿੱਖਿਆਵਾਂ ਜਿਹੜੀਆਂ ਤੁਹਾਨੂੰ ਕੀ ਲੱਗਦਾ ਲੋਕ ਫਿਰ ਚੱਲਦੇ ਆ?
ਚੱਲਦੇ ਆ, ਪੂਰੇ ਚੱਲਦੇ ਆ। ਇਲਾਕਾ ਨਿਵਾਸੀ ਚੱਲਦੇ ਆ, ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਆ। ਪੁਆਧੀ ਅਖਾੜਾ ਇਹ ਬਾਬਾ ਆਸਾ ਰਾਮ ਜੀ ਹੋਏ ਆ ਜਿਹੜੇ, ਉਹ ਵੀ ਕਿਆ ਕਹਿੰਦੇ ਵਿੱਚ ਝਾਂਜਰਾਂ ਪਾ ਕੇ ਨੱਚੇ ਦੇ।
ਜਿਹੜੇ ਆਪਾਂ ਕਹਿੰਦੇ ਪੁਆਧੀ ਹੈ, ਕੋਈ ਮਲਵਈ ਹੈ, ਕੋਈ ਕੋਈ ਹੈ, ਹਿੱਸਿਆਂ ਦੇ ਵਿੱਚ ਵੰਡਦੇ ਜਾ ਰਹੇ ਹੈ, ਇਹਦਾ ਨੁਕਸਾਨ ਨਹੀਂ ਹੈ ਪੰਜਾਬ ਨੂੰ ਜੇ ਹਿੱਸਿਆਂ ਦੇ ਵਿੱਚ ਵੰਡ ਰਹੇ?
ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਦੇਖੋ, ਆਪਣਾ ਆਪਣਾ ਤਾਂ ਸਭ ਦੇਵੀ ਦੇਵਤੇ ਜਿੰਨੇ ਵੀ ਕੋਈ ਵੀ ਉਹ ਹੈ, ਗੁਰੂ ਗ੍ਰੰਥ ਹੈ, ਮੰਦਰ ਮਸੀਤ ਹੈ, ਸਭ ਆਪਣੀ ਜਗ੍ਹਾ ਹੈ। ਮੈਂ ਤਾਂ ਸਭ ਨੂੰ ਸਲਾਮ ਕਰਦਾ ਵੀ ਸਾਰੇ ਆਪਣੀ ਜਗ੍ਹਾ ਸਭ ਠੀਕ ਹੈ, ਠੀਕ ਹੈ।
ਸਰਪੰਚ ਸਾਹਿਬ, ਤੁਸੀਂ ਵੀ ਅਖਾੜੇ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਅਖਾੜਿਆਂ ਦਾ ਜਾਂ ਕਹਿ ਲਓ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਜਿਹੜੇ ਬੱਚੇ ਨੇ ਉਹਨਾਂ ਤੇ ਕੀ ਅਸਰ ਹੁੰਦਾ ਹੈ?
ਦੇਖੋ, ਇਹ ਜਿਹੜਾ ਚੱਲ ਰਿਹਾ ਪੁਆਧੀ ਅਖਾੜਾ, ਇਹ ਸਦੀਆਂ ਪੁਰਾਣਾ, ਪਹਿਲਾਂ ਭਗਤ ਆਸਾ ਰਾਮ ਜੀ ਹੋਏ ਜੀ, ਇਹ ਉਹਨਾਂ ਦਾ ਰੀਤ ਚਲਾਈ ਹੋਈ ਹੈ ਜੀ। ਇਹ ਉੱਦਾਂ ਹੀ ਚੱਲਦੀ ਹੁੰਦੀ ਹੈ। ਇਹ ਕਥਾ ਕਰਦੇ ਜੀ ਪੁਰਾਣੇ ਰਾਜਿਆਂ ਦੀ, ਇਤਿਹਾਸ ਸੁਣਾਉਂਦੇ ਪੁਰਾਣੇ ਰਾਜਿਆਂ ਦਾ ਜੀ। ਜਿਹੜੇ ਬੰਦੇ ਸਮਝਦੇ ਆ ਜੀ, ਉਹਨਾਂ ਤਾਂ ਇਹ ਬਹੁਤ ਸਿਰੇ ਦੀ ਹੈ। ਇਹ ਨਹੀਂ ਕਈ ਤਾਂ ਸਮਝ ਨਹੀਂ ਆਉਂਦੀ ਨਵੇਂ ਬੱਚਿਆਂ ਦਾ। ਸਮਝਣ ਵਾਲੇ, ਇਹਨਾਂ ਨੂੰ ਸਮਝਣ ਵਾਲੇ ਵਾਸਤੇ ਬਹੁਤ ਕੁਛ ਹੈ ਜੀ।
ਜਿਹੜਾ ਤੁਸੀਂ ਸਮਝਣ ਦੀ ਗੱਲ ਕੀਤੀ, ਜਿਹੜੀ ਕਥਾਵਾਂ ਕਰਦੇ ਨੇ, ਇਹ ਦੰਦ ਕਥਾ ਨੇ ਕਿ ਕਿਤੇ ਲਿਖੀਆਂ ਹੋਈਆਂ ਹੈ? ਜਿਵੇਂ ਕਿ ਮਿਥਿਹਾਸ ਹੀ ਲਿਖੀ ਜਾਂਦੇ, ਸਾਡੇ ਕਹਿੰਦੇ ਮਿਥਿਹਾਸ ਹੈ, ਇਹ ਇਤਿਹਾਸ ਹੈ ਕਿ ਮਿਥਿਹਾਸ ਹੈ ਕਿ ਆਪਣੀਆਂ ਉਹ ਬਣਾਈਆਂ ਹੋਈਆਂ ਚੀਜ਼ਾਂ ਨੇ?
ਨਹੀਂ ਜੀ, ਆਪਣੀਆਂ ਬਣਾਈਆਂ ਨੇ, ਇਤਿਹਾਸ ਵੀ ਹੈਗਾ। ਇਹ ਰਮਾਇਣ ਵੀ ਸੁਣਾਉਂਦੇ ਆ।
ਅੱਛਾ ਜੀ।
ਤੇ ਮਹਾਭਾਰਤ ਵੀ ਸੁਣਾਉਂਦੇ ਆ।
ਜੀ ਜੀ।
ਜਿਹੜੇ ਹੋਰ ਇਤਿਹਾਸਕ ਰਾਜੇ ਹੋਏ ਆ ਪਹਿਲੇ ਪੁਰਾਣੇ ਯੁੱਗ ਦੇ, ਉਹਨਾਂ ਦੀ ਕਥਾ ਸੁਣਾਉਂਦੇ ਆ।
ਤੇ